ਲਾਵੇ, ਹੈ ਨਾ। ਸਾਡੀ ਤਾਂ ਮਿਹਨਤ ਕਰਨਾ ਸਾਡਾ ਫਰਜ਼ ਹੈ ਤੇ ਪਤਾ ਨਹੀਂ ਕਿਹੜੇ ਕਿਹੜੇ ਪ੍ਰੋਡਕਟ ਨੂੰ ਭਾਗ ਭਾਗ ਲੱਗ ਜਾਣੇ। ਮੈਂ ਵੀ ਤਾਂ ਉਹਨਾਂ ਪ੍ਰੋਡਕਟਾਂ ਵਿੱਚੋਂ ਇੱਕ ਹਾਂ ਜਿਹਨੂੰ ਭਾਗ ਲਾਏ ਨੇ ਵਾਹਿਗੁਰੂ ਨੇ। ਮੈਂ ਵੀ ਨਹੀਂ ਕੀ ਸੀਗਾ, ਹੈ ਨਾ ਜੀ। ਉਹ ਥੋੜ੍ਹੇ ਛੋਟੇ ਕੰਮ ਕਰਨ ਵਾਲਾ, ਵਾਹਿਗੁਰੂ ਨੇ ਕਿਰਪਾ ਕੀਤੀ, ਦੋ ਮਿੰਟ ਦੇ ਕੰਮ ਤੋਂ ਦਸ ਮਿੰਟ ਦਾ ਕੰਮ ਹੋਇਆ, ਦਸ ਮਿੰਟ ਤੋਂ ਵੀਹ ਮਿੰਟ ਦਾ ਕੰਮ ਹੋਇਆ, ਹੌਲੀ ਹੌਲੀ ਮੇਨ ਲੀਡ 'ਚ ਆਉਣ ਲੱਗਿਆ। ਉਹ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਸੋ ਸਾਹਿਬ ਹੱਥ ਵਡਿਆਈਆਂ ਜੀ, ਤਾਂ ਉਹ ਚੱਲਦਾ ਰਹਿੰਦਾ। ਤਾਂ ਹੈਕਟਿਕ ਹੁੰਦਾ ਜੀ, ਪਰ ਨਾਲ ਨਾਲ ਇੱਕ ਐਂ ਲੱਗਦਾ ਰਹਿੰਦਾ ਆਪਦੇ ਆਪ ਨੂੰ ਸੈਟਿਸਫੈਕਸ਼ਨ ਇਸ ਚੀਜ਼ ਦੀ ਹੁੰਦੀ ਹੈ ਵੀ ਮੈਂ ਉਹ ਘੱਟੋ ਕਈਆਂ ਕੋਲੇ ਕੰਮ ਹੀ ਹੈ ਨਹੀਂ, ਕੰਮ ਤਾਂ ਹੈਗਾ ਯਾਰ, ਔਰ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਤਾਂ ਉਹ ਮੇਰਾ ਫਰਜ਼ ਹੀ ਹੈ ਜੀ।
ਹੂੰ
ਇਹਨੂੰ ਐ ਨਹੀਂ ਸਮਝ ਕੇ ਕਰਦਾ ਵੀ ਇਹ ਮੈਂ ਮੈਂ ਤਾਂ ਹੁਣ ਐਂ ਕਰ ਰਿਹਾ, ਨਹੀਂ, ਹਰ ਵੇਲੇ ਐਂ ਲੱਗਦਾ ਬਹੁਤ ਸ਼ੁਕਰੀਆ ਅਦਾ ਕਰੀਦਾ ਰੱਬ ਦਾ ਵੀ ਚਲੋ ਕਰਮ ਕਰਨੇ ਸਾਡਾ, ਮਿਹਨਤ ਕਰਨਾ ਸਾਡਾ ਫਰਜ਼ ਹੈ, ਪਰ ਵਾਹਿਗੁਰੂ ਨੇ ਕੰਮ ਤਾਂ ਦਿੱਤਾ ਹੈ ਔਰ ਅਸੀਂ ਤੰਦਰੁਸਤ ਹਾਂ।
ਮੈਂ ਇਹ ਸਵਾਲ ਮੈਨੂੰ ਲੱਗਦਾ ਹੁਣੇ ਪੁੱਛਣਾ ਜ਼ਰਾ ਵਾਜਿਬ ਰਹੂਗਾ। ਹੁਣ ਤੁਸੀਂ ਜਿੱਦਾਂ ਕਿਹਾ ਕਿ ਅ, ਜਿਹੜਾ ਕੰਮ ਕਰ ਰਹੇ ਹੋ, ਇਹ ਨਹੀਂ ਵੇਖਣਾ ਕਿ ਮੈਂ ਕਿੰਨਾ ਕੁ ਕੰਮ ਕਰ ਰਿਹਾ, ਕਿੰਨਾ ਹੈ ਨਾ, ਚਾਹੇ ਮੈਂ ਸੱਤ ਮਿੰਟ ਦਾ ਰੋਲ ਕਰ ਰਿਹਾ, ਚਾਹੇ ਮੈਂ ਪੂਰੀ ਫਿਲਮ ਕਰ ਰਿਹਾ, ਐਜ਼ ਅ ਲੀਡ ਹੈ ਨਾ ਕਰ ਰਿਹਾ, ਅ, ਸ਼ੁਕਰਾਨਾ ਕਰਨਾ ਜਿਹੜਾ ਚਾਹੀਦਾ ਹੈ, ਹੈ ਨਾ।
ਜੀ ਜੀ, ਹਰ ਵੇਲੇ, ਹਰ ਵੇਲੇ ਜੀ।
ਸੋ ਜਦੋਂ ਤੁਸੀਂ ਹੁਣ, ਕਿਉਂਕਿ ਇੱਕ ਲਗਜ਼ਰੀਅਸ ਲਾਈਫ ਤੁਹਾਨੂੰ ਮਿਲੀ ਹੈ, ਤੁਸੀਂ ਇੰਨੀ ਮਿਹਨਤ ਕੀਤੀ ਹੈ ਆਪਣੇ ਇਸ ਮੁਕਾਮ ਨੂੰ ਹਾਸਲ ਕਰਨ ਦੇ ਲਈ, ਤੇ ਕਦੀ ਇਦਾਂ ਫੀਲ ਹੁੰਦਾ ਜੇ ਤੁਸੀਂ ਕਿਤੇ ਪਲੇਨ 'ਚ ਬੈਠੇ ਹੋ ਜਾਂ ਕਿਤੇ ਇਦਾਂ ਦੀ ਥਾਂ ਤੇ ਬੈਠੇ ਹੋ ਕਿ ਕਦੀ ਸੁਪਨਾ ਸੀ ਕਿ ਯਾਰ ਮੈਂ ਇਸ ਥਾਂ ਤੇ ਜਾਊਂਗਾ ਜਾਂ ਇਸ ਪਲੇਨ 'ਚ ਮਤਲਬ ਬੈਠੂੰਗਾ, ਜਦੋਂ ਉਹ ਚੀਜ਼ਾਂ ਹੁੰਦੀਆਂ ਫਲੈਸ਼ਬੈਕ ਜਾਂਦਾ ਕਿ ਯਾਰ ਇੱਕ ਉਹ ਵੀ ਸਮਾਂ ਸੀ?
ਜੀ ਹਾਂਜੀ, ਵਾਹਿਗੁਰੂ ਵਾਹਿਗੁਰੂ ਦੀ ਕਿਰਪਾ। ਹੰਡਰਡ ਪਰਸੈਂਟ ਮੈਂ ਮੈਂ ਫਲੈਸ਼ਬੈਕਸ ਦੇ ਵਿੱਚ ਬਹੁਤ ਜਾਂਦਾ, ਪਤਾ ਨਹੀਂ ਕੀ ਚੱਕਰ ਹੈ ਮੈਨੂੰ, ਹਰ ਵਾਰੀ ਝੰਜੋੜਿਆ ਜਾਂਦਾ ਹਰ ਵਾਰੀ, ਹੈ ਨਾ। ਜਿਹੜਾ ਮੈਂ ਮੈਂ ਇੱਕ ਸਿੰਪਲ ਜਿਹੀ ਗੱਲ ਦੱਸਦਾ, ਮੈਂ ਯੂਨੀਵਰਸਿਟੀ ਪੜ੍ਹਦਾ ਸੀਗਾ ਤਾਂ ਜਦੋਂ ਕੋਈ ਕਾਰ ਲੰਘਣੀ ਨਾ, ਕਾਰ ਦੇ ਪਿੱਛੇ ਕੋਈ ਜਿਹੜਾ ਬੰਦਾ ਬੈਠਾ ਹੁੰਦਾ ਸੀ, ਮੇਰੇ ਕੋਲ ਤਾਂ ਕਾਰ ਹੈ ਨਹੀਂ ਸੀਗੀ ਜੀ, ਅਤੇ ਕਾਰਾਂ ਸਾਡੇ ਘਰਾਂ 'ਚ ਵੀ ਹੈ ਨਹੀਂ ਸੀਗੀਆਂ, ਤਾਂ ਮੈਂ ਕਹਿੰਦਾ ਹੁੰਦਾ ਸੀ ਰੱਬਾ ਇੰਨਾ ਕੁ ਅਮੀਰ ਬਣਾ ਦੇ। ਪਰ ਮੈਂ ਉਦੋਂ ਬਾਅਦ ਕਿਸੇ ਦੇ ਨਾਲ ਕਈ ਵਾਰੀ ਕਾਰ 'ਚ ਪਿੱਛੇ ਬੈਠਣ ਦਾ ਮੈਨੂੰ ਮੌਕਾ ਮਿਲਦਾ ਸੀ, ਮੈਂ ਕਿਹਾ ਯਾਰ ਕਿਤੇ ਬਾਹਰ ਵਾਲੇ ਦਾ ਖੁਆਬ ਮੇਰਾ ਤਾਂ ਨਹੀਂ, ਇਹ ਵੀ ਮੇਰੀ ਹੈ ਨਹੀਂ, ਇਹ ਵੀ ਮੈਂ ਮੰਗਵੀਂ ਕਾਰ 'ਚ ਕਿਸੇ ਦੇ ਨਾਲ ਬੈਠਾ, ਕੋਈ ਮੈਨੂੰ ਲੈ ਕੇ ਜਾ ਰਿਹਾ, ਕਿਤੇ ਮੈਂ ਗਲਤ ਤਾਂ ਨਹੀਂ ਮੰਗ ਬੈਠਿਆ, ਹੈ ਨਾ। ਪਰ ਵਾਹਿਗੁਰੂ ਨੇ ਕੋਈ ਲੁਕੋ ਕੇ ਨਹੀਂ ਰੱਖਿਆ, ਵਾਹਿਗੁਰੂ ਨੇ ਐਡੀ ਕਿਰਪਾ ਕੀਤੀ ਜੀ, ਸਾਰਿਆਂ ਦੇ ਸਾਰਿਆਂ ਦੇ ਬਲੈਸਿੰਗਸ, ਹੈ ਨਾ। ਬਾਕੀ ਮਾਂ ਬਾਪ ਦੇ ਸੰਸਕਾਰ ਮੇਰੇ ਮਾਤਾ ਪਿਤਾ ਦੇ, ਉਹਨਾਂ ਨੇ ਹਰ ਵੇਲੇ ਅਰਦਾਸਾਂ ਮੇਰੇ ਵਾਸਤੇ ਕੀਤੀਆਂ। ਔਰ ਛੋਟੇ ਛੋਟੇ ਕੰਮ ਨੂੰ ਕਰਨ ਵਾਲੇ, ਪਹਿਲਾਂ ਅਸੀਂ ਐਜ਼ ਅ ਫਿਲਰ ਕੰਮ ਕਰਦੇ ਸੀ ਇੱਥੋਂ, ਜਦੋਂ ਬੰਬੇ ਸੀਗੀ ਸਾਰੀ ਇੰਡਸਟਰੀ ਸੀ ਅਤੇ ਉੱਥੋਂ ਮੇਨ ਆਰਟਿਸਟ ਉੱਥੋਂ ਆਉਂਦੇ ਸੀਗੇ ਜੇ, ਹੈ ਨਾ ਜੀ। ਇੱਥੇ ਆ ਕੇ ਅਸੀਂ ਛੋਟੇ ਛੋਟੇ ਰੋਲਾਂ ਵਿੱਚ ਸਾਨੂੰ ਕਰਨਾ ਪੈਂਦਾ ਸੀ ਅਤੇ ਉਹ ਇੱਦਾਂ ਹੀ ਉੱਥੇ ਫਿਲਮ ਵੀ ਉੱਥੇ ਬਣਦੀ ਹੁੰਦੀ ਸੀਗੀ। ਪਰ ਅਸੀਂ ਹੌਲੀ ਹੌਲੀ ਸਾਰੇ ਲੋਕ ਪਿੱਲਰਾਂ 'ਚ ਡਿਵਰਟ ਹੋ ਗਏ ਜੀ। ਉਹ ਵਾਹਿਗੁਰੂ ਦੀ ਕਿਰਪਾ ਹੀ ਹੁੰਦੀ ਹੈ। ਕਹਿੰਦੇ ਜਦੋਂ ਭਾਗ ਲਾਉਂਦਾ ਰੱਬ ਰੂੜੀ ਨੂੰ ਵੀ ਲਾ ਦਿੰਦਾ। ਇਹ ਕਲਯੁੱਗ ਹੈ ਜੀ। ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਬਾਰਾਂ ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣ ਲੈਂਦਾ, ਕਿਉਂਕਿ ਰੂੜੀ ਇੱਕੋ ਥਾਵੇਂ ਪਈ ਰਹਿੰਦੀ ਹੈ, ਉਹ ਉਹਦਾ ਉਹ ਹਿਲਦੀ ਨਹੀਂ ਕਿਸੇ ਹੋਰ ਥਾਵੇਂ। ਐਂ ਜੇ ਤੁਹਾਡਾ ਕਿਤੇ ਮਨ ਨਾ ਹਿੱਲੇ ਨਾ, ਅੱਜ ਕੱਲ੍ਹ ਕਲਯੁੱਗ ਹੈ ਜੀ, ਤਾਂ ਰੱਬ ਬੰਦੇ ਦੀ ਅਠਾਰਾਂ ਸਾਲ ਬਾਅਦ ਸੁਣ ਲੈਂਦਾ, ਪਰ ਸੁਣਦਾ ਜ਼ਰੂਰ ਹੈ ਜੇ ਤੁਸੀਂ ਹਿੱਲੋ ਨਾ, ਜੇ ਤੁਹਾਡਾ ਪੇਸ਼ੈਂਸ ਲੈਵਲ ਹੈ। ਔਰ ਤੁਸੀਂ, ਕਿਉਂਕਿ ਆਪਾਂ ਪੱਥਰਾਂ 'ਚੋਂ ਰੱਬ ਕੱਢਣ ਵਾਲੇ ਬੰਦੇ ਹਾਂ ਜੀ, ਹੈ ਨਾ। ਜੇ ਸੱਚੀ ਸੁੱਚੀ ਨੀਅਤ ਨਾਲ ਤੁਸੀਂ ਕੋਈ ਵੀ ਕੰਮ ਕਰਦੇ ਹੋ ਔਰ ਡਿਮੈਂਸ਼ਨ ਇੱਕ ਹੈ ਜੀ, ਫਿਰ ਉਹ 'ਚੋਂ ਤੁਸੀਂ ਪੱਥਰਾਂ 'ਚੋਂ ਵੀ ਰੱਬ ਕੱਢ ਲੈਂਦੇ। ਤਾਂ ਮੈਂ ਤਾਂ ਉਵੇਂ ਹੀ ਇਸੇ 'ਚ ਹੀ ਲਿਖਿਆ ਸੀ ਵੀ ਇਸੇ 'ਚ ਹੀ ਖਾਣਾ ਜੀ, ਹੈ ਨਾ, ਇਸੇ 'ਚ ਹੀ ਪਹਿਨਣਾ ਹੈ। ਵਾਹਿਗੁਰੂ ਨੇ ਉਸੇ ਨੂੰ ਭਾਗ ਲਾਏ ਨੇ ਔਰ ਮਾੜੇ ਦਿਨ ਵੀ ਬੜੇ ਦਿਖਾਏ ਨੇ, ਚੰਗੇ ਵੀ ਦਿਖਾਤੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।